ਸੋ ਹਰ ਸੰਗਤ ਜੀਓ, ਇਹ ਆਪਾਂ ਲਿਖਤ ਜਿਹੜੀ ਆ ਉਹ ਪੜ੍ਹੀ ਆ, ਕੋਈ ਭਰਮ ਤੇ ਭੁਲੇਖਾ ਇਹਦੇ ਵਿੱਚ ਜਿਹੜਾ ਉਹ ਨਹੀਂ ਰਹਿ ਜਾਂਦਾ ਕਿ ਕਿਸ ਦੇ ਨਾਮ ਦੀ ਜੈ ਆ। ਅੱਜ ਆਪਾਂ ਸਮੇਂ ਦੀ ਮੰਗ ਦੇ ਹਿਸਾਬ ਦੇ ਨਾਲ ਇਹ ਬਚਨ ਸਾਂਝੇ ਕੀਤੇ ਆ। ਸੱਚਖੰਡ ਤੋਂ ਗੱਲ ਚੱਲਦੀ ਆ, ਔਰ ਜਦੋਂ ਸੱਚਖੰਡ ਨਹੀਂ ਸੀ ਇਹ ਪਰਮੇਸ਼ਰ ਤੇ ਉਦੋਂ ਵੀ ਹੈਗਾ ਸੀ। ਜੇ ਸੱਚਖੰਡ ਤੋਂ ਵੀ ਪਹਿਲਾਂ ਦੀ ਗੱਲ ਕਰੀਏ, ਨੀਂਦ ਤੇ ਚਲੋ ਆਉਣ ਡਈ, ਤੈਨੂੰ ਸਮਾਂ ਜ਼ਿਆਦਾ ਹੋ ਗਿਆ। ਜਿਹੜਾ ਜੋਤੀ ਜੋਤ ਸਰੂਪ ਹਾਰਿਆ, ਜਿਹਨੇ ਦੇਹ ਛੱਡ ਕੇ ਜੋਤ ਰੂਪ ਖੇਲ ਕੀਤੀ ਆ, ਉਹ ਕੌਣ ਆ? ਇਹੋ ਮਹਾਰਾਜ ਸ਼ੇਰ ਸਿੰਘ ਹੀ ਆ, ਸਰਗੁਣ ਤੋਂ ਨਿਰਗੁਣ ਰੂਪ ਧਾਰਨ ਕਰ ਲਏ। ਇਸੇ ਕਰਕੇ ਮਹਾਰਾਜ ਕਹਿੰਦੇ ਨੇ 20 ਅਕੀਸਾ ਹਰ ਜਗਦੀਸ਼ਾ 24 ਅਵਤਾਰ, ਕਿ ਮੇਰੀ ਖੇਲ ਕੇਵਲ 2 ਜ਼ੀਰੋ ਦੀ ਨਹੀਂ ਗੀ, ਕਿ ਜਿਸ ਤਰ੍ਹਾਂ ਅਵਤਾਰ ਪੈਗੰਬਰ ਤੇ ਗੁਰੂਆਂ ਦੀ ਸੀ ਕਿ 2 ਤੋਂ 0 ਹੋਏ ਤੇ 1 ਹੋ ਕੇ ਨਹੀਂ ਵਿਖਾ ਸਕੇ, 0 ਰੂਪ ਹੋਏ ਤੇ ਮਾਤ ਲੋਕ ਤੋਂ ਜਿਹੜਾ ਨਿਸ਼ਾਨ ਮਿਟ ਗਿਆ, ਜਦੋਂ ਸਰਗੁਣ ਦੇਹ ਤਨ ਮੰਦਰ ਖੇਹ ਹੋ ਗਿਆ, ਕਬਰਾਂ ਦੇ ਵਿੱਚ ਲੇਟ ਗਏ, ਔਰ ਜਿਹੜਾ ਸ਼ੀਆ 3.5 ਹੱਥ ਬਣਿਆ, ਦੇਹ ਨਹੀਂ ਰਹੀ ਤੇ 0 ਰੂਪ ਹੋ ਗਏ ਤੇ ਖਤਮ ਹੋ ਗਏ ਤੇ ਕੋਈ ਪਰਤਿਆ ਨਹੀਂ। ਮਹਾਰਾਜ ਕਹਿੰਦੇ ਨਹੀਂ, ਮੈਂ 0 ਤੋਂ 2 ਤੋਂ 0 ਤੇ 0 ਤੋਂ ਤੇ 2 ਤੋਂ 1 ਹੋ ਕੇ ਫੇਰ ਆ ਗਿਆ। ਮੈਂ ਵੱਖਰੀ ਖੇਡ ਕੀਤੀ ਆ, ਮੈਂ 2 1 ਦੀ ਗਾਂਹ ਕੇ ਖੇਡ ਖੇਲੀ ਆ, ਆਪੇ ਹੀ ਮੈਂ 2 ਤੋਂ 1 ਹੋ ਗਿਆ, 1 ਤੋਂ 2 ਬਣਦਾ, 0 ਤੋਂ 1 ਬਣ ਜਾਣਾ, 1 ਤੋਂ ਮੈਂ 2 ਹੋ ਜਾਣਾ, 2 ਤੋਂ ਮੈਂ 0 ਹੋ ਜਾਣਾ, ਔਰ ਫੇਰ ਮੈਂ 0 ਤੋਂ 2 ਤੋਂ 1 ਹੋ ਕੇ ਪਰਤ ਕੇ ਆ ਗਿਆ। 20 ਅਕੀਸਾ ਹੈ ਮੈਂ ਹਰ ਜਗਦੀਸ਼ ਆ, 24 ਅਵਤਾਰ ਆ, ਆਪੇ ਨਿਰਗੁਣ ਆ, ਆਪੇ ਮੈਂ ਸਰਗੁਣ ਆ। ਸੋ ਇਹ ਖੇਲ ਹਰ ਸੰਗਤ ਜੋ ਇਦਾਂ ਹੋਈ ਆ, ਆਪੇ ਪਰਤ ਕੇ ਆਏ ਫੇਰ ਦੁਬਾਰਾ। ਜਕਾਰੇ ਤੇ ਥੋੜਾ ਜਿਹਾ ਹੋਰ ਆਪਾਂ ਬਚਨ ਸਾਂਝਾ ਕਰ ਲਈਏ। sohang ਸਾਚਾ ਨਾਮ ਜਪਾ ਕੇ, ਨੇਕਲੰਕ ਮਹਾਰਾਜ ਸ਼ੇਰ ਸਿੰਘ ਨਾਉ ਤਰਾ ਕੇ। ਇਹ ਹੁਣ ਪਤਾ ਕੀ ਪ੍ਰਚਾਰ ਕਹਿੰਦੇ ਆ, ਦੇਹ ਵਾਲਾ ਨੇਕਲੰਕ ਨਹੀਂ। ਤੇ ਮਹਾਰਾਜ ਜੀ ਨੂੰ ਅਕਾਲ ਪੁਰਖ ਨੂੰ ਤੇ ਸੰਤ ਮਣੀ ਸਿੰਘ ਨੇ ਮੋਢੇ ਤੇ ਚੁੱਕ ਕੇ ਰੱਖ ਲਿਆ ਸੀ ਨੇਕਲੰਕ ਦੇਹ ਵਾਲੇ ਨੂੰ, ਤੇ ਜਾ ਕੇ ਹਰਮੰਦਰ ਸਾਹਿਬ ਮੰਜੀ ਸਾਹਿਬ ਦੇ ਉੱਪਰ ਬਿਠਾ ਦਿੱਤਾ। ਪੰਜਵੇਂ ਪਾਤਸ਼ਾਹ ਦਾ ਬਚਨ ਪੂਰਾ ਕੀਤਾ। ਉਹਨਾਂ ਕਿਹਾ ਸੀ ਹਰਜੂ ਹਰਮੰਦਰ ਆਵੇਂਗੇ, ਕਿ ਇਹ ਜਿਹੜਾ ਹਰਮੰਦਰ ਆ ਇਹ ਹਰੀ ਦੇ ਨਾਂ ਤੇ ਬਣਿਆ, ਉਹਦਾ ਮੰਦਰ ਆ, ਔਰ ਹਰੀ ਇਸ ਮੰਦਰ ਦੇ ਵਿੱਚ ਆਊਗਾ। ਤੇ ਫਿਰ ਹਰੀ ਜਦੋਂ ਨੇਕਲੰਕ ਦੇਹ ਧਾਰਨ ਕਰਕੇ ਆਏ ਆ ਤੇ ਮੰਜੀ ਸਾਹਿਬ ਦੇ ਉੱਪਰ ਜਦੋਂ ਬੈਠੇ ਆ, ਮੰਜੀ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਹਰਮੰਦਰ ਸਾਹਿਬ ਜਾ ਕੇ ਉਸ ਮੰਜੀ ਸਾਹਿਬ ਤੇ ਬੈਠੇ ਆ, ਤੇ ਉਹ ਦੇਹ ਕਰਕੇ ਨੇਕਲੰਕ ਖਵਾ ਰਹੇ ਸੀ ਨਾ। ਜਦੋਂ ਸੰਤ ਮਣੀ ਸਿੰਘ ਪੁਜਾਰੀਆਂ ਨੂੰ ਕਿਹਾ ਸੀ, ਹੋਕਾ ਦਿੱਤਾ ਸੀ ਕਿ ਅੱਜ ਹਰਜੂ ਹਰਮੰਦਰ ਦੇ ਵਿੱਚ ਆਏ ਜੇ ਤੇ ਗੁਰੂ ਅਰਜਨ ਦੇ ਇਹਨਾਂ ਬਚਨ ਪੂਰੇ ਕੀਤੇ ਜੇ, ਪੁਜਾਰੀਓ ਢਹਿ ਕੇ ਇਹਦੇ ਚਰਨੀ ਪੈ ਜਾਓ।
ਨੇਕਲੰਕ ਦੇਹ ਵਾਲੇ ਨੂੰ ਚੁੱਕ ਕੇ ਘਵਿੰਡੋਂ ਖੜਿਆ ਸੀ। ਦੇਹ ਵਾਲੇ ਸਤਿਗੁਰ ਮਣੀ ਸਿੰਘ, ਦੇਹ ਵਾਲੇ ਪੁਜਾਰੀ, ਤੇ ਮਾਤ ਲੋਕ ਤੇ ਨੇਕਲੰਕ ਦੇਹ ਕਰਕੇ ਵੀ ਇਹੋ ਖਵਾਏ। ਪੰਜ ਤੱਤ ਕਰਕੇ ਵੀ ਇਹ ਨੇਕਲੰਕ ਆ। ਫੇਰ ਹੀ ਲਿਖਿਆ ਹੁੰਦਾ ਨੇਕਲੰਕ ਦਾ ਸੱਚਾ ਦਰਸ਼। ਨੇਕਲੰਕ ਦਾ ਦਰਸ਼ਨ ਹੀ ਕਹਿ ਰਿਹਾ ਸੀ ਸਤਿਗੁਰ ਮਣੀ ਸਿੰਘ ਜਦੋਂ ਡੱਗਾ ਮਾਰਿਆ, ਢੋਲ ਜਿਹੜਾ ਵਜਾਇਆ ਹਰਮੰਦਰ ਸਾਹਿਬ ਔਰ ਅੰਮ੍ਰਿਤਸਰ ਦੇ ਗਲੀਆਂ ਕੂਚਿਆਂ ਦੇ ਵਿੱਚ ਜਦੋਂ ਢੋਲ ਮਾਰਿਆ ਕਿ ਨੇਕਲੰਕ ਅਵਤਾਰ ਮਾਂ ਮਹਿੰਦੀ ਆਏ, ਆ ਕੇ ਦਰਸ਼ਨ ਕਰ ਲਓ। ਤੇ ਕੀ ਕਵਾਂਗੇ, ਇਹ ਪੰਜ ਤੱਤ ਨੇਕਲੰਕ ਨਹੀਂ, ਇਹ ਨੇਕਲੰਕ ਦਾ ਦਰਸ਼ਨ ਨਹੀਂ? ਨਹੀਂ, ਇਹ ਆ ਮਨ ਮਤ ਦਾ ਪ੍ਰਚਾਰ, ਕੂੜ ਦਾ ਪ੍ਰਚਾਰ ਆ। ਸੱਚੇ ਪਾਤਸ਼ਾਹ ਆਪੇ ਹੀ ਸਰਗੁਣ ਸਰੂਪ ਨੇ, ਆਪੇ ਹੀ ਨਿਰਗੁਣ ਨੇ, ਆਪੇ ਹੀ ਦੇਹ ਕਰਕੇ ਨੇਕਲੰਕ ਨੇ, ਆਪੇ ਹੀ ਜੋਤ ਰੂਪ ਨੇਕਲੰਕ ਨੇ। ਇਹਨਾਂ ਨੂੰ ਦੇਹ ਕਰਕੇ ਵੀ ਕੋਈ ਕਲੰਕ ਨਹੀਂ। ਇਹ ਨਹੀਂ ਕਿ ਦੇਹ ਧਾਰਨ ਕਰ ਲਈ ਅਕਾਲ ਪੁਰਖ ਨੇ ਤੇ ਫਿਰ ਦੇਹ ਧਾਰਨ ਕੀਤੀ ਤੇ ਦੇਹ ਕਰਕੇ ਕਲੰਕ ਹੋ ਗਿਆ ਤੇ ਦੇਹ ਕਰਕੇ ਇਹਦੇ ਵਿੱਚ ਗੁਣ ਨਹੀਂ ਰਹੇ। ਦੇਹ ਕਰਕੇ ਵੀ ਕੋਈ ਕਲੰਕ ਨਹੀਂ ਗਾ। ਨਿਸ਼ਕਲੰਕ ਆ, ਨੇਕਲੰਕ ਆ। ਇਸੇ ਕਰਕੇ ਸ਼ਬਦ ਫੋਟੋ ਦੇ ਉੱਪਰ ਵੀ ਲਿਖਿਆ, ਨੇਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੇ ਮੈਂ ਇਹ ਹਾਂ, ਮੈਂ ਉੱਤੇ ਲਿਖਾਇਆ ਗਿਆ। ਥੱਲੇ ਲਿਖਿਆ ਗਿਆ ਵੱਲੋਂ ਹਰ ਸੰਗਤ ਸੇਵਾਦਾਰ ਪੂਰਨ ਸਿੰਘ ਜੇਠੂਵਾਲ ਜ਼ਿਲ੍ਹਾ ਅੰਮ੍ਰਿਤਸਰ। ਤੇ ਪੂਰਨ ਸਿੰਘ ਜੇਠੂਵਾਲ ਜਿਸ ਦਾ ਜ਼ਿਲ੍ਹਾ ਅੰਮ੍ਰਿਤਸਰ ਆ, ਪਿੰਡ ਜੇਠੂਵਾਲ ਆ, ਉਹ ਵੀ ਦੇਹ ਕਰਕੇ ਹੀ ਆ ਨਾਲ ਸੇਵਾਦਾਰ ਜਿਹੜਾ। ਤੇ ਦੇਹ ਕਰਕੇ ਕੀ ਮਹਾਰਾਜ ਪੂਰਨ ਸਿੰਘ ਦੇ ਵਿੱਚ ਸੇਵਾਦਾਰ ਵਾਲੇ ਗੁਣ ਨਹੀਂ ਸੀ? ਕਿ ਪੰਜ ਤੱਤ ਕਰਕੇ ਸਤਿਗੁਰੂ ਸ਼ਬਦ ਜਾਂ ਸ਼ਬਦ ਗੁਰੂ ਦੇ ਵਿੱਚ ਸੇਵਾਦਾਰ ਵਾਲੇ ਉਹ ਗੁਣ ਖਤਮ ਹੋ ਜਾਂਦੇ ਆ? ਕਿਉਂ ਜੀ? ਕਿ ਉਹ ਰਹਿੰਦੇ ਆ ਪੰਜ ਤੱਤ ਕਰਕੇ ਵੀ, ਦੇਹ ਕਰਕੇ ਵੀ ਉਹਦੇ ਵਿੱਚ ਗੁਣ ਰਹਿੰਦੇ ਆ। ਸੇਵਾਦਾਰ ਦੇ ਵਿੱਚ ਦੇਹ ਕਰਕੇ ਵੀ ਸੇਵਾਦਾਰ ਵਾਲੇ ਗੁਣ ਸੀ। sohang ਸਾਚਾ ਨਾਮ ਜਪਾ ਕੇ, ਨੇਕਲੰਕ ਮਹਾਰਾਜ ਸ਼ੇਰ ਸਿੰਘ ਨਾਮ ਧਰਾ ਕੇ। ਨੇਕਲੰਕ ਆਪਣਾ ਨਾਮ ਰੱਖ ਲਿਆ ਕਿ ਮੈਂ ਮਹਾਰਾਜ ਸ਼ੇਰ ਸਿੰਘ ਆ, ਮੈਨੂੰ ਕੋਈ ਕਲੰਕ ਨਹੀਂ, ਮੈਂ ਨੇਕਲੰਕ ਆ। ਕੁੰਟ ਚਾਰ ਜੈ ਜੈ ਜੈਕਾਰ ਕਰਾ ਕੇ, ਪੂਰਬ ਪੱਛਮ ਉੱਤਰ ਦੱਖਣ ਚੌਵਾਂ ਕੁੰਟਾਂ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਕਹਿ ਰਹੇ ਨੇ ਮੈਂ ਜੈ ਜੈਕਾਰ ਕਰਾ ਦਿੱਤੀ ਆਪਣੇ ਨਾਮ ਦੀ। ਚਾਰ ਕੁੰਟ ਹੋਏ ਜੈ ਜੈ ਜੈਕਾਰ, ਸਾਚੀ ਜੋਤ ਪ੍ਰਭ ਕਰੇ ਆਕਾਰ, ਗੁਰਮੁਖ ਸਾਚੇ ਪ੍ਰਭ ਆਤਮ ਜਗਾਏ ਦੇਵੇ ਚਮਤਕਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਦੇਵੇ ਏਕਾ ਨਾਮ ਆਧਾਰ। ਚਾਰ ਵਰਨ ਏਕ ਆਧਾਰ, ਏਕਾ ਦਿਸੇ ਦਰ ਦਰਬਾਰ। ਚੌਵਾਂ ਵਰਨਾਂ ਨੂੰ ਇੱਕ ਹੀ ਆਧਾਰ ਹੈ ਔਰ ਇੱਕ ਹੀ ਦਰ ਦਰਬਾਰ ਦਿਸ ਰਿਹਾ ਕਿਹੜਾ? ਨੇਕਲੰਕ ਦਾ। ਨੇਕਲੰਕ ਨਰਾਇਣ ਨਰ ਅਵਤਾਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਸਰੂਪ ਏਕਾ ਏਕੰਕਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਇਹੀ ਜੋਤ ਸਰੂਪ ਏਕਾ ਏਕੰਕਾਰ ਆ ਔਰ ਇਹੀ ਸਾਰੀ ਖੇਲ ਕਰਨ ਵਾਲਾ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਾਮਾ ਮਾਤ ਲੋਕ ਵਿੱਚ ਪਾਏ, ਜਿਸ ਨੇ ਸੱਚਖੰਡ ਦੇ ਵਿੱਚ ਗੁਰੂ ਅਵਤਾਰ ਪੈਗੰਬਰ ਸਾਹਿਬਾਨਾਂ ਨੂੰ ਉਹਨਾਂ ਦੀ ਬੇਨਤੀ ਸੁਣ ਕੇ ਔਰ ਫੇਰ ਜਿਹੜੀ ਬੇਨਤੀ ਉਪਰੋਕਤ ਸੁਣੀ ਔਰ ਆਤਮਾ ਨੂੰ ਸੰਦੇਸ਼ ਦਿੱਤਾ ਕਿ ਮੇਰੇ ਵਿੱਚ ਗੁਣ ਆ, ਤੇ ਉਹ ਉਸ ਗੁਣਵੰਤ ਨੇ, ਸਰਬ ਗੁਣਾਂ ਦੇ ਮਾਲਕ ਨੇ ਜਾਮਾ ਕਿੱਥੇ ਪਾਇਆ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਾਮਾ ਮਾਤ ਲੋਕ ਵਿੱਚ ਪਾਏ, ਮਾਤ ਲੋਕ ਪ੍ਰਭ ਭਾਗ ਲਗਾਇਆ। ਪਿੰਡ ਘਵਿੰਡ ਨੂੰ ਕਣਕਪੁਰੀ ਵਿੱਚ ਜਾਮਾ ਪਾਇਆ, ਤੀਨ ਲੋਕ ਹੋਏ ਰੁਸ਼ਨਾਇਆ। ਜਾਮਾ ਕਿੱਥੇ ਪਾਇਆ ਸੀ? ਪਿੰਡ ਘਵਿੰਡ ਦੇ ਵਿੱਚ, ਕਣਕਪੁਰੀ ਦੇ ਵਿੱਚ। ਮਾਤ ਪਤਾਲ ਤੇ ਆਕਾਸ਼ ਤਿੰਨਾਂ ਲੋਕਾਂ ਦੇ ਵਿੱਚ ਰੁਸ਼ਨਾਈਆਂ ਕਰ ਦਿੱਤੀਆਂ ਪਰਮੇਸ਼ਰ ਨੇ। ਜਦੋਂ ਜਾਮਾ ਧਾਰਨ ਕੀਤਾ ਤਿੰਨਾਂ ਲੋਕਾਂ ਦੇ ਵਿੱਚ ਰੁਸ਼ਨਾਈ ਕਰ ਦਿੱਤੀ ਹੈ। ਮਾਤ ਇਹ ਮਾਤ ਆ, ਪਤਾਲ ਇਸ ਤੋਂ ਵੀ ਥੱਲੇ ਆ। ਇਹ ਨਾ ਸੋਚਿਓ ਕਿ ਇਸ ਤੋਂ ਥੱਲੇ ਨਹੀਂ ਰਚਨਾ, ਇਸ ਤੋਂ ਥੱਲੇ ਵੀ ਰਚਨਾ ਬਹੁਤ ਆ ਔਰ ਇਸ ਤੋਂ ਉੱਪਰ ਵੀ ਰਚਨਾ ਬਹੁਤ ਆ। ਔਰ ਕੀ ਦੱਸ ਰਹੇ ਸੱਚੇ ਪਾਤਸ਼ਾਹ ਕਿ ਜਦੋਂ ਮੈਂ ਜਾਮਾ ਪਾਇਆ, ਮਾਤ ਇਹ ਮਾਤ ਆ, ਮਾਤ ਲੋਕ ਜਿੱਥੇ ਬੈਠੇ ਜੇ ਭਗਤ ਜਨੋ, ਇੱਥੇ ਜਾਮਾ ਪਾਇਆ। ਮਾਤ ਪਤਾਲ ਆਕਾਸ਼, ਇਹ ਮਾਤ ਆ, ਇਸ ਤੋਂ ਥੱਲੇ ਪਤਾਲ ਆ ਔਰ ਇਸ ਤੋਂ ਉੱਪਰ ਆਕਾਸ਼ ਆ। ਮਾਤ ਪਤਾਲ ਆਕਾਸ਼ ਪ੍ਰਭ ਸਾਚੇ, ਜੈ ਜੈ ਜੈਕਾਰ ਕਰਾਇਆ। ਬੜਾ ਸਾਫ਼ ਤੇ ਸਪਸ਼ਟ ਹੈ ਕਿ ਮੈਂ ਘਵਿੰਡ ਚ ਦੇਹ ਧਾਰਨ ਕੀਤੀ ਆ, ਜਾਮਾ ਧਾਰਨ ਕੀਤਾ ਮਾਤ ਲੋਕ ਤੇ, ਔਰ ਮੈਂ ਤਿੰਨਾਂ ਲੋਕਾਂ ਦੇ ਵਿੱਚ ਪ੍ਰਭ ਨੇ ਮੈਂ ਆਪਣੇ ਸੱਚੇ ਨਾਮ ਦੀ ਜੈ ਜੈ ਜੈਕਾਰ ਕਰਾ ਦਿੱਤੀ ਹੈ। ਗਣ ਗੰਧਰਵ ਪ੍ਰਭ ਦਰ ਫੂਲਣ ਵਰਖਾ ਲਾਇਆ। ਗਣ ਗੰਧਰਵ ਵੀ ਇਸ ਦਰ ਦੁਆਰੇ ਤੇ ਆ ਕੇ ਫੁੱਲਾਂ ਦੀ ਵਰਖਾ ਕੀਤੀ ਹੈ ਜਦੋਂ ਜਾਮਾ ਧਾਰਨ ਕੀਤਾ ਪਰਮੇਸ਼ਰ ਨੇ। ਕਰੋੜ 33 ਪ੍ਰਭ ਚਰਨ ਬਹਾਇਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਾਮਾ ਮਾਤ ਲੋਕ ਵਿੱਚ ਪਾਇਆ। ਮਾਤ ਲੋਕ ਪ੍ਰਭ ਜਾਮਾ ਤਾਰੇ, ਸੰਤ ਜਨਾਂ ਨੂੰ ਪਾਰ ਉਤਾਰੇ। ਜਾਮਾ ਧਾਰਨ ਕੀਤਾ, ਫਿਰ ਸੰਤ ਜਨਾਂ ਨੂੰ ਪਾਰ ਲਾਇਆ। ਏਕਾ ਦੇਵੇ sohang ਨਾਮ ਆਧਾਰੇ, ਔਰ ਆਪਣੇ ਨਾਮ ਦਾ sohang ਦਾ ਇੱਕ ਆਧਾਰ ਦਿੱਤਾ। ਤੇ ਸਭ ਤੋਂ ਪਹਿਲਾਂ sohang ਨਾਮ ਕਿਸ ਨੂੰ ਦਿੱਤਾ? ਸੰਤ ਸਤਿਗੁਰੂ ਬਾਬਾ ਮਣੀ ਸਿੰਘ ਜੀ ਨੂੰ ਆਪਣਾ ਨਾਮ ਦਿੱਤਾ ਘਵਿੰਡ ਦੀ ਧਰਤੀ ਤੇ। sohang ਡੰਕ ਚਾਰ ਕੁੰਟ ਜਾਏ ਵੱਜ। ਜਦੋਂ ਅਸੀਂ sohang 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 ਜਪੀ ਜਾਂਦੇ ਹਾਂ ਜਾਂ ਅਸੀਂ sohang ਕਹਿੰਦੇ ਹਾਂ, ਤੇ ਕਿਸ ਨੂੰ ਕਹਿੰਦੇ ਹਾਂ? ਤੂੰ ਮੇਰਾ ਮੈਂ ਤੇਰਾ sohang ਦੇ ਨਾਲ। ਜਦੋਂ ਅਸੀਂ sohang ਕਹਿੰਦੇ ਹਾਂ ਤੇ ਮਹਾਰਾਜ ਸ਼ੇਰ ਸਿੰਘ ਜੀ ਘਵਿੰਡ ਵਾਲਿਆਂ ਨੂੰ ਕਹਿ ਰਹੇ ਹਾਂ sohang sohang ਕਹਿ ਕੇ ਕਿ ਤੂੰ ਮੇਰਾ ਮੈਂ ਤੇਰਾ ਆ, ਐ ਪ੍ਰਮਾਤਮਾ ਮੈਂ ਤੇਰੀ ਆਤਮਾ, ਤੂੰ ਮੇਰਾ ਤੇ ਮੈਂ ਤੇਰਾ। sohang ਸ਼ਬਦ ਨਾਲ ਤੂੰ ਮੇਰਾ ਮੈਂ ਤੇਰਾ ਇਹਨਾਂ ਨੂੰ ਕਿਹਾ ਜਾ ਰਿਹਾ।
sohang ਸ਼ਬਦ ਚਾਰ ਕੁੰਟ ਜਾਏ ਵਜ, ਸ਼ੇਰ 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 ਸਿੰਘ ਜਾਏ ਗੱਜ। ਗੱਜਣ ਵਾਲਾ ਵੀ ਇੱਕ ਹੀ ਆ, ਇੱਕੋ ਹੀ ਸ਼ੇਰ ਆ। ਆਦ ਵਿੱਚ, ਆਦ ਤੋਂ ਵੀ ਪਹਿਲਾਂ, ਮੱਧ ਵਿੱਚ ਤੇ ਅੰਤ ਦੇ ਅੰਤ ਤੱਕ ਸ਼ੇਰ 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 ਸਿੰਘ ਜਾਏ ਗੱਜ। ਵੇਦ ਪੁਰਾਣ ਕੁਰਾਨ ਅੰਜੀਲ, ਸ਼ਾਸਤਰ ਛੇ ਵਿੱਚੋਂ ਮਾਤ ਜਾਇਨ ਭੱਜ। ਆਪ ਹੀ ਮਾਤ ਦੇ ਵਿੱਚ ਭੇਜੇ ਤੇ ਆਪ ਹੀ ਹੁਣ ਕਹਿ ਰਹੇ ਕਿ ਪਰਮੇਸ਼ਰ ਕਹਿ ਰਹੇ ਮਹਾਰਾਜ ਸ਼ੇਰ ਸਿੰਘ ਇਹਨਾਂ ਨੇ ਭੱਜ ਜਾਣਾ ਮਾਤ ਲੋਕ ਦੇ ਵਿੱਚੋਂ। sohang ਸ਼ਬਦ ਪਾਏ ਆਨ, ਸਾਧ ਸੰਗਤ ਰਖਾਏ ਲੱਜ। ਔਰ sohang ਸ਼ਬਦ ਦੇ ਕੇ ਸਾਧ ਸੰਗਤ ਦੀ ਲੱਜ ਰੱਖੀ ਆ ਪਰਮੇਸ਼ਰ ਨੇ, ਮਹਾਰਾਜ ਸ਼ੇਰ ਸਿੰਘ ਜੀ ਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਚਰਨ ਆਏ ਜਨ ਸੀਸ ਝੁਕਾਏ ਪਰਦੇ ਲਏ ਕੱਜ। ਕਿ ਜਿਹੜਾ ਮੇਰੇ ਚਰਨਾਂ ਤੇ ਆਉਂਦਾ, ਜਨ ਸੀਸ ਝੁਕਾਉਂਦਾ, ਉਹਦੇ ਮੈਂ ਪਰਦੇ ਕੱਜ ਲੈਣਾ। ਹਰ ਸੰਗਤ ਜੀਓ, ਸੋ ਜੈਕਾਰਾ ਜਿਹੜਾ ਆ ਇਹਦੇ ਵਿੱਚ ਕੋਈ ਭਰਮ ਭੁਲੇਖਾ ਨਹੀਂ, ਲੇਕਿਨ ਇਹ ਪ੍ਰਚਾਰਕ ਜਿਹੜੇ ਆ ਮਨ ਮਤ ਦੇ ਨਾਲ ਸੱਚੇ ਪਾਤਸ਼ਾਹ ਦੇ ਜੈਕਾਰੇ ਦੇ ਉੱਪਰ ਜਿਹੜੇ ਆ ਭੁਲੇਖੇ ਪਾ ਰਹੇ ਨੇ ਔਰ ਮਨ ਮਤ ਦੇ ਨਾਲ ਜਿਹੜਾ ਇਹ ਗੱਲ ਸਾਰੀ ਕਰੀ ਜਾ ਰਹੇ ਨੇ। ਤੱਤਾਂ ਵਾਲਾ ਹੀ ਘਵਿੰਡ ਦੇ ਵਿੱਚ ਵਸਿਆ।